ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections 'ਤੇ। ਅੱਜ ਮੈਂ ਦੋ ਤਰ੍ਹਾਂ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ, ਬਟ ਬਹੁਤ ਪਿਆਰੀਆਂ ਸੋਹਣੀਆਂ ਤੇ ਬਿਲਕੁਲ ਨਵੀਆਂ ਕਲੈਕਸ਼ਨ ਆਈਆਂ ਨੇ। ਜਿਹੜੀ ਸੈਕਿੰਡ ਕਲੈਕਸ਼ਨ ਆਏਗੀ, ਉਹਦੇ ਵਿੱਚ ਰੰਗ ਥੋੜ੍ਹੇ ਹੈ ਨੇ ਜਿਹੜੇ ਪਹਿਲਾਂ ਵੀ ਆਏ ਸੀ। ਪ੍ਰਾਈਸ ਬਹੁਤ ਅਫੋਰਡੇਬਲ ਹੈ। ਇਹ ਤੁਹਾਨੂੰ all over daily wear suit ਜਿਹੜਾ ਕਿ ਦੁਪੱਟਾ ਸੈੱਟ ਮਿਲੇਗਾ। ਡੇਲੀ ਵੀਅਰ ਤੁਸੀਂ ਇਹਨੂੰ ਪਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਸੂਟ ਜਿਹੜਾ ਇਹ ਆਲ ਓਵਰ ਮਸਲੀਨ ਫੈਬਰਿਕ ਦੇ ਨਾਲ 5 ਮੀਟਰ ਦਾ ਮਿਲੇਗਾ। ਉਹ ਪਲੇਨ ਫੈਬਰਿਕ ਵਿੱਚ ਆਏਗਾ। ਜਿਹੜਾ ਸੂਟ ਤੇ ਬਾਟਮ ਦਾ ਹੈ, ਸੂਟ ਪ੍ਰੋਪਰ ਜਿਹੜਾ 5 ਮੀਟਰ ਦਾ ਤੁਹਾਨੂੰ ਮਿਲੇਗਾ ਤੇ ਦੁਪੱਟਾ ਉਹਦਾ ਕੋਟਾ ਚੈੱਕ ਆਏਗਾ, ਡਿਜੀਟਲ ਪ੍ਰਿੰਟ ਹੈ ਤੇ ਲੈਂਥ ਜਿਹੜੀ ਉਹ ਲਗਭਗ 2.5 ਮੀਟਰ ਹੈ। ਸ਼ਰਟ ਤੇ ਬਾਟਮ 5 ਮੀਟਰ ਦੀ ਪਲੇਨ ਮਿਲੇਗੀ। ਜਿਹੜਾ ਦੁਪੱਟਾ ਆਏਗਾ, ਉਹ ਤੁਹਾਨੂੰ ਕੋਟਾ ਚੈੱਕ ਵਿੱਚ ਮਿਲੇਗਾ ਤੇ ਸਮਰ ਸਪੈਸ਼ਲ ਕਲੈਕਸ਼ਨਾਂ ਨੇ ਤੇ ਪ੍ਰਾਈਸ ਇਹਦਾ ਸਿਰਫ ਤੇ ਸਿਰਫ 500 ਹੈ। ਸਿਰਫ ਤੇ ਸਿਰਫ 500 ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਪ੍ਰਾਈਸ ਬਹੁਤ ਅਫੋਰਡੇਬਲ ਹੈ। ਤੁਸੀਂ ਸੂਟਾਂ 'ਤੇ ਲੈਸ ਲਗਾ ਕੇ ਜਾਂ ਕੋਈ ਡਿਜ਼ਾਈਨਿੰਗ ਆਪਣੇ ਕੋਲੋਂ ਕਰਵਾ ਕੇ ਉਹਨੂੰ ਵੱਖਰੀ ਜਿਹੀ ਲੁੱਕ ਦੇ ਸਕਦੇ ਹੋ। ਤੇ ਰੰਗ ਜਿਹੜੇ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਦੁਪੱਟਾ ਡਿਜੀਟਲ ਪ੍ਰਿੰਟ ਦੇ ਨਾਲ ਆਏਗਾ ਤੇ ਇਸ ਲਈ ਤੁਸੀਂ ਕਿਸੇ ਵੀ ਰੰਗ ਦੀ ਸ਼ਰਟ ਦੇ ਜਾਂ ਬੋਟਮ 'ਤੇ ਲੈਸ ਵਗੈਰਾ, ਬਟਨ ਵਗੈਰਾ ਜਾਂ ਕੋਈ ਲਟਕਣ ਵਗੈਰਾ ਲਗਵਾ ਸਕਦੇ ਹੋ, ਕਿਉਂਕਿ ਸੂਟ ਬਿਲਕੁਲ ਪਲੇਨ ਆਏਗਾ ਤੇ ਤੁਸੀਂ ਉਹਦੇ ਉੱਪਰ ਆਪਣੇ ਅਕੋਰਡਿੰਗਲੀ ਵਰਕ ਕਰਵਾ ਸਕਦੇ ਹੋ। ਬਾਕੀ ਕਲਰ ਸਾਰੇ ਅਵੇਲੇਬਲ ਨੇ। ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਆ। ਤੇ ਇਹਦੇ ਵਿੱਚ ਮੇਰੇ ਕੋਲ 40 ਕਲਰ ਆਪਸ਼ਨ ਜਿਹੜੇ ਨੇ ਉਹ ਅਵੇਲੇਬਲ ਨੇ। ਇਹ ਸੈਕਿੰਡ ਕਲੈਕਸ਼ਨਾਂ ਨੇ, ਇਹ ਵੀ ਤੁਹਾਨੂੰ ਆਲ ਓਵਰ ਸੂਟ ਹੀ ਮਿਲੇਗਾ। ਇਹ ਪ੍ਰਿੰਟਡ ਸੂਟ ਆਏਗਾ। ਜਿਹੜਾ ਪਹਿਲਾਂ ਕਲੈਕਸ਼ਨ ਆਈਆਂ ਸੀ ਉਹ ਪਲੇਨ ਹੈ। ਇਹਦੇ ਵਿੱਚ ਤੁਹਾਨੂੰ ਸੂਟ ਪ੍ਰਿੰਟਡ ਮਿਲੇਗਾ ਤੇ ਜਿਹੜਾ ਦੁਪੱਟਾ ਇਹਦੇ ਵਿੱਚ ਆਏਗਾ, ਉਹ ਪਲੇਨ ਆਏਗਾ। Suit all over pure cambric digital print ਵਾਲਾ ਆਏਗਾ। 5 ਮੀਟਰ ਦਾ ਫੈਬਰਿਕ ਆਏਗਾ ਸੂਟ ਦਾ, ਟੋਟਲ 5 ਮੀਟਰ। ਦੁਪੱਟਾ ਜਿਹੜਾ ਆਏਗਾ ਸ਼ਿਫੋਨ ਦਾ ਆਏਗਾ। 2.25 ਮੀਟਰ ਦਾ ਲਗਭਗ ਦੁਪੱਟਾ ਆਏਗਾ, ਜਿਹੜਾ ਕਿ ਤੁਹਾਨੂੰ ਪਿਓਰ ਸ਼ਿਫੋਨ ਦਾ ਮਿਲੇਗਾ। ਤੇ ਜਿਹੜੀਆਂ ਇਹਦੀਆਂ ਟੂ ਸਾਈਡ ਦੇ ਜਿਹੜੇ ਛੋਟੇ ਪੱਲੇ ਸੀ ਇਹਨਾਂ ਨੂੰ ਕਹਿੰਦੇ ਆ, ਉਹਨਾਂ 'ਤੇ ਇਹਦੇ ਲੈਸ ਲੱਗੀ ਹੈ, ਜਿਹੜੀ ਮਟਕਾ ਲੈਸ ਹੁੰਦੀ ਹੈ, ਬਾਲ ਸਟਾਈਲ ਜਿਹੜੀ ਬਣੀ ਹੁੰਦੀ ਉਹ ਲੱਗੀ ਆ। ਤੇ ਇਹ ਤੁਹਾਨੂੰ ਮਿਲ ਜੇਗਾ ਸੂਟ ਸਿਰਫ ਤੇ ਸਿਰਫ 550 ਰੁਪਿਆਂ ਦੇ ਵਿੱਚ। ਪਹਿਲੀ ਕਲੈਕਸ਼ਨ ਜਿਹੜੀ ਆਈ ਸੀ ਉਹ 500 ਵਿੱਚ ਸੀ, ਇਹ ਵਾਲੀ ਜਿਹੜੀ 550 ਰੁਪਿਆਂ ਦੇ ਵਿੱਚ ਆਏਗੀ। ਸ਼ਿਪਿੰਗ ਚਾਰਜਸ ਜਿਹੜੇ ਨੇ ਉਹ ਬਿਲਕੁਲ ਫ੍ਰੀ ਨੇ ਦੋਨੋਂ ਕਲੈਕਸ਼ਨਾਂ ਦੇ, ਜਿਹੜੀ ਪਹਿਲਾਂ ਆਈ ਉਹਦੇ ਵੀ ਤੇ ਇਹਦੇ ਵੀ। ਰੰਗ ਬੜੇ ਸਿਲੈਕਟਡ ਜੇ ਅਸੀਂ ਰੱਖੇ ਨੇ। ਪ੍ਰਿੰਟਡ ਸੂਟ ਆਏਗਾ, ਬਹੁਤ ਪਿਆਰਾ ਹੈ, ਕੈਮਰਿਕ ਕਾਟਨ ਦਾ ਸੂਟ ਹੈ ਤੇ ਨਾਲ ਤੁਹਾਨੂੰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਸੂਟ ਦਾ ਜਿਹੜਾ ਫੈਬਰਿਕ ਆਏਗਾ 5 ਮੀਟਰ ਦਾ ਆਏਗਾ ਤੇ ਜਿਹੜਾ ਦੁਪੱਟਾ ਆਏਗਾ ਉਹ ਤੁਹਾਨੂੰ 2.25 ਮੀਟਰ ਦੀ ਲੈਂਥ ਦੇ ਨਾਲ ਸ਼ਿਫੋਨ ਦਾ ਦੁਪੱਟਾ ਤੇ ਨਾਲ ਦੋ ਜਿਹੜੇ ਛੋਟੇ ਪੱਲੇ ਹੁੰਦੇ ਉਹਨਾਂ 'ਤੇ ਲੈਸ ਲੱਗੀ ਮਿਲੇਗੀ। ਫ੍ਰੀ ਸ਼ਿਪਿੰਗ ਚਾਰਜਸ ਹੈ। ਕੋਈ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.